ਸੂ ਕਹੁ ਤਲ ਗੁਰ ਸੇਵੀਐ ਅਹਨ ਸਹਜ ਦਰਸ਼ਨ ਪਰਸਿਆ ਗੁਰੂ ਕਾ ਜਨਮ ਮਰਨ ਹੋਵੈ ਸਿਫਤੁ ਖੁਖ ਸੰਮਦੀ ਨੂਰ ਅਰ ਸਹ ਹੁ ਕਰ ਸਹ ਤਦ ਰਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਸਜਣ ਸੱਚਾ ਪਾਤਸ਼ਾਹ ਹੁ ਸਿਰ ਸਾਹੰਦੈ ਜਿਸੁ ਪਾਸ ਬਹਿਠੀਆ ਸੋਹੀਆ ਸਬਨੰਦ ਸਜਣ ਸਚਾ ਪਾਤਸ਼ਾਹ ਸਿਰ ਸਾਹੰਦਾ ਜਿਸ ਪਾਸ ਬਹਿਠੇ ਆ ਸੋਹੀਆ ਸਭ ਨਾਂਦਾ ਵੇਸਾ ਸਤਨਾਮ ਸ੍ਰੀ ਵਾਹਿ ਗੁਰੂ ਸਾਹਿਬ ਜੀ ਰਗ ਤਨਸਰੀ ਮਹਲਾ ਤੀਜਾ ਘਰ ਚੌਥਾ ਇੱਕ ਓੰਕਾਰ ਸਤਗੁਰ ਪ੍ਰਸਾਦਿ ਹਾਮ ਭੀਖਕ ਭੇਖਾਰੀ ਤੇਰੇ ਤੂੰ ਨਿਤਪਤ ਹੈ ਦਾਤਾ ਹੋ ਹੋ ਦਇਆਲ ਨਾਮ ਦੇਹ ਮੰਗਤ ਜਨਕ ਸਦਾ ਰਹਿ ਰੰਗ ਰਾਤਾ ਹਮ ਭੀਖ ਕੋ ਪੇਖਾਰੀ ਤੇਰੇ ਤੂ ਨਜ ਪਤ ਹੈ ਦਾਤਾ ਹੋ ਦਇਆਲਾ ਨਾਮ ਦੇਹ ਮੰਗਤ ਜਾਣਕਾ ਸਦਾ ਰਹੋ ਰੰਗ ਰਤਾ ਹੰ ਬਲ ਹਰ ਜਾਓ ਸਾਚੇ ਤੇਰੇ ਨਾਮ ਵਿਟਹਾ ਕారణ ਕారణ ਸਭਨਾ ਦਾ ਏਕ ਅਵਰਨ ਦੂਜਾ ਕੋਈ ਰਹਾ ਬਹੁਤੇ ਫੇਰ ਪਏ ਕਿਰਪਾ ਨ ਕਾ ਅਬ ਕਿਸ ਕਿਰਪਾ ਕੀਜਾ ਹੋ ਹੋ ਦਿਆਲ ਦਰਸ਼ਨ ਦੇਹੁ ਆਪਣਾ ਐਸੀ ਬਖਸ਼ੂ ਕਰੀ ਜਾ ਭਾਨਤ ਨਾਨਕ ਪਰਮ ਬਾਟ ਖੂਲੇ ਗੁਰ ਪ੍ਰਸਾਦਿ ਜਾਨਿਆ ਵਾਚੇ ਲੈਵਲ ਆਗੀ ਹੈ ਭੀਤਰਾ ਸਤਿਗੁਰ ਸਿਉ ਮਨ ਮਨਿਆ ਭਨਤ ਨਾਨਕ ਉਪਰਮ ਪਾਟ ਖੁਲੇ ਗੋਰਾ ਪ੍ਰਸਾਦੀ ਜਾਨਿਆ ਸਾਚੇ ਲੈਵ ਲਾਗੀ ਹੈ ਭੀਤਰਾ ਸਤਗੁਰ ਸਿਉ ਮਨ ਮਨਿਆ ਜੀ ਕਾ ਖਾਲਸਾ ਵਾਹੀ ਗੁਰੂ ਜੀ ਕੀ ਫਤਿਹ ਰਾਗ ਤਨਾਸਰੀ ਮਹੱਲਾ ਤੀਜਾ ਘਰ ਚੌਥਾ ਇੱਕ ਓ ਅੰਕਾਰ ਸਤਗੁਰ ਪ੍ਰਸਾਦ ਹਮ ਭੀਖਕ ਭਿਖਾਰੀ ਤੇਰੇ ਤੂੰ ਨਿਜ ਪਤ ਹੈ ਦਾਤਾ ਹੋ ਹੋ ਦਇਆਲ ਨਾਮ ਦੇਹੁ ਮੰਗਤ ਜਨ ਕਉ ਸਦਾ ਰਹੋ ਰੰਗ ਰਤਾ